ਸਤਿ ਸ਼੍ਰੀ ਅਕਾਲ, ਨਮਸਤੇ, ਦੁਆ ਸਲਾਮ ਦੋਸਤੋ, ਮੈਂ ਹਾਂ ਗੁਰਮੀਤ ਸਿੰਘ, ਤੁਸੀਂ ਦੇਖ ਰਹੇ ਹੋ ਖਬਰ ਲਾਲ। ਦੋਸਤੋ, ਪੰਜਾਬ ਅਜਿਹੀ ਧਰਤੀ ਹੈ ਜਿਸ ਨੂੰ ਸ਼ੋਭ ਪ੍ਰਾਪਤ ਹੈ ਗੁਰੂਆਂ, ਪੀਰਾਂ, ਰਿਸ਼ੀ ਮੁਨੀਆਂ ਦੀ, ਜਿੱਥੇ ਹਰ ਸਾਲ ਹਰ ਮਹੀਨੇ ਕੋਈ ਨਾ ਕੋਈ ਮੇਲੇ ਲੱਗਦੇ ਰਹਿੰਦੇ ਆ। ਤਾਂ ਪਹੁੰਚਿਆ ਲੁਧਿਆਣੇ ਹਜ਼ਰਤ ਅ, peer baba ਸੁਨੇਤ ਵਲੀ ਸ਼ਾਹ ਜੀ ਦੀ ਦਰਗਾਹ ਤੇ, ਜਿੱਥੇ ਸਾਈਂ ਬਿੱਟੂ ਜੀ ਵੱਲੋਂ ਹਰ ਸਾਲ ਸੇਵਾ ਨਿਭਾਈ ਜਾਂਦੀ ਹੈ, ਮੇਲਾ ਲੱਗਦਾ ਹੈ। ਗੱਲਬਾਤ ਕਰਦੇ ਹਾਂ। ਜੈ ਹੋ ਪੀਰ ਬਾਬਾ ਜੀ ਦੀ।
ਜੈ ਦਾਤਿਆਂ ਦੀ, ਜੈ ਵਲੀਆਂ।
ਅ, ਹਰ ਸਾਲ ਇਸੇ ਤਰ੍ਹਾਂ ਹੀ ਮੇਲੇ ਲੱਗਦੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਭਾਗਾਂ ਵਾਲਾ ਦਿਨ ਹੈ। ਹਰ ਸਾਲ ਦੀ ਤਰ੍ਹਾਂ ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਦਰਗਾਹ ਤੇ ਬੜਾ ਜੋੜ ਮੇਲਾ ਭਰਿਆ ਹੈ ਔਰ ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੋਈ ਹੈ ਔਰ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੇ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਮੁਰਾਦਾਂ ਪ੍ਰਾਪਤ ਹੋਈਆਂ।
ਤਾਂ ਕਿੰਨੇ ਦਿਨਾਂ ਦਾ ਮੇਲਾ ਲਗਾਇਆ ਇਸ?
ਇਹ ਮੇਲਾ ਤਿੰਨ ਦਿਨ ਦਾ ਜੀ, ਗਿਆਰਾਂ, ਬਾਰਾਂ, ਤੇਰਾਂ ਹਾੜ ਦਾ, ਜਿਹੜੀ ਕਿ ਅੰਗਰੇਜ਼ੀ ਚੌਵੀ, ਪੱਚੀ, ਛੱਬੀ, ਸਤਾਈ ਜੂਨ ਨੂੰ ਬਾਬੇ ਦੀ ਦਰਗਾਹ ਦੇ ਉੱਤੇ ludhiana ਸ਼ਹਿਰ ਯੂਨੀਵਰਸਿਟੀ ਦੀ ਬੈਕ ਸਾਈਡ ਤੇ ਕਿਚਲੂ ਨਗਰ ਦਰਗਾਹ ਤੇ ਮੇਲਾ ਲੱਗਦਾ ਜੀ।
ਤੇ ਸੰਗਤਾਂ ਦੀ ਗੱਲ ਕੀਤੀ ਜਾਵੇ ਤਾਂ ਕਿੱਥੋਂ ਕਿੱਥੋਂ ਸੰਗਤਾਂ ਇੱਥੇ ਨਤਮਸਤਕ ਹੋਣ?
ਦੇਖੋ ਜੀ, ਸੰਗਤਾਂ ਦਾ ਇਹ ਬਹੁਤ ਇਤਿਹਾਸਕ ਤੇ ਪ੍ਰਾਚੀਨ ਦਰਬਾਰ ਹੈ।
ਹੂੰ
ਪੂਰੇ ਹਿੰਦੁਸਤਾਨ ਤੋਂ ਕੋਨੇ ਕੋਨੇ ਚੋਂ ਸੰਗਤ ਨਤਮਸਤਕ ਹੁੰਦੀ ਹੈ ਔਰ ਬਾਹਰਲੇ ਦੇਸ਼ਾਂ ਦੀ ਸਰਕਾਰ ਦੇ ਬੜੇ ਮੁਰੀਦ ਨੇ, ਐਨ ਆਰ ਆਈ ਜਿਹੜੇ ਆਉਂਦੇ ਨੇ, ਉਹ ਸਪੈਸ਼ਲ ਛੁੱਟੀ ਲੈ ਕੇ ਆਉਂਦੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਮੇਲੇ ਵਾਸਤੇ।
ਹੂੰ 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 ਐਨ ਆਰ ਆਈ ਦੀ ਗੱਲ ਕੀਤੀ ਤੁਸੀਂ, ਤਾਂ ਜਿਸ ਤਰ੍ਹਾਂ ਕੋਈ ਨਹੀਂ ਆ ਸਕਦਾ ਤਾਂ ਫਿਰ ਆਨਲਾਈਨ ਵਗੈਰਾ ਵੀ ਇੱਥੇ ਦਰਸ਼ਨ ਕਰਦੇ ਨੇ?
ਬਿਲਕੁਲ ਜੀ, ਬਿਲਕੁਲ। ਜਿਹੜਾ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਆ, ਉਹ ਲਾਈਵ ਚੱਲਦਾ। ਜਿੱਦਾਂ ਕਿ ਮੈਂ ਗੱਲ ਕਰਾਂ ਤੁਹਾਡੇ ਸੋਸ਼ਲ ਮੀਡੀਆ ਔਰ ਇਹਦਾ ਬਹੁਤ ਯੋਗਦਾਨ ਹੈ ਮੇਲੇ ਵਿੱਚ।
ਹੂੰ
ਦੇਖੋ, ਕਈ ਸਾਡੇ ਮਿੱਤਰ ਨੇ ਜਿਹੜੇ ਵੱਖ-ਵੱਖ ਚੈਨਲਾਂ ਰਾਹੀਂ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਦਿਖਾਉਂਦੇ ਨੇ ਔਰ ਜਿਹੜੇ ਕਈ ਫਿਜ਼ੀਕਲੀ ਫਿੱਟ ਨਹੀਂ ਹੈ, ਠੀਕ ਨਹੀਂ ਹੈ ਜਾਂ ਨਹੀਂ ਆ ਸਕਦੇ, ਉਹ ਘਰ ਬਹਿ ਕੇ ਹੀ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਦਰਸ਼ਨ ਕਰ ਸਕਦੇ ਨੇ।
ਅਹ ਜੇ ਕਵਾਲ ਜੀ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਕਵਾਲ ਕੌਣ ਕਿੱਥੋਂ ਕਿੱਥੋਂ ਆ ਰਹੇ ਨੇ?
ਦੇਖੋ ਜੀ, ਦਰਬਾਰ ਤੇ ਸੂਫੀ ਗਾਇਕ ਔਰ ਸੂਫੀ ਜਿਹੜੇ ਕਵਾਲ ਨੇ ਔਰ ਨਤਮਸਤਕ ਨੇ, ਜਿਹਨਾਂ ਵਿੱਚੋਂ ਸਰਦਾਰ ਅਲੀ ਸਾਹਿਬ, ਕੱਲ੍ਹ ਆਪਣਾ ਉਹ ਲੜਕਾ ਫਿਰੋਜ਼ ਖਾਨ ਬੜਾ ਸੂਫੀ ਸਿੰਗਰ ਲੱਗਿਆ ਸੀ ਔਰ ਜਿਹੜੇ ਆਪਣੇ ਸਹਾਰਨਪੁਰ ਤੋਂ ਆ ਚਿਸ਼ਤੀ ਕਵਾਲ, ਬੜਾ ਨਾਮੀ ਕਵਾਲ ਆ ਚਿਸ਼ਤੀ ਦਰਵਾਜ਼, ਉਹ ਲੱਗਾ ਸੀਗਾ। ਬਾਕੀ ਨੰਬਰ ਕਈ ਇੱਦਾਂ ਦੇ ਨਾਮੀ ਕਵਾਲ ਨੇ ਜਿਹੜੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਨਤਮਸਤਕ ਹੁੰਦੇ ਨੇ। ਕੌਰ ਸਿੰਮੀ ਬਹੁਤ ਅੱਛੀ ਸਿੰਗਰ ਆ ਫੀਮੇਲ, ਜਿਹੜੇ ਕਿ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਅੱਜ ਗੁਣਗਾਨ ਕਰਨਾ ਹੈ ਤੇ ਅੱਜ ਹੀ ਸਰਦਾਰ ਅਲੀ ਨੇ ਵੀ ਲੱਗਣਾ ਹੈ।
ਹੂੰ। ਇਹ ਇੰਨੀ ਗਰਮੀ ਵੱਧ ਰਹੀ ਹੈ, ਟੈਂਪਰੇਚਰ ਹੈ ਨਾ, ਫਿਰ ਵੀ ਲੋਕ ਦਰਸ਼ਨ ਕਰਨ ਆ ਰਹੇ ਹੋ, ਤਾਂ ਕੀ ਉਹਨਾਂ ਸੰਗਤਾਂ ਵਾਸਤੇ ਤੁਸੀਂ ਕਹਿਣਾ ਚਾਹੋਗੇ?
ਭਾਈ ਸਾਹਿਬ, ਦੇਖੋ, ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ।
ਹੂੰ
ਇੱਥੋਂ ਜਿਹੜੇ ਲੋਕ ਨਾ ਬੜੇ ਧਾਰਮਿਕ ਨੇ।
ਹੂੰ
ਔਰ ਦੇਖੋ, ਇੰਨੀ ਗਰਮੀ ਦੇ ਵਿੱਚ ਵੀ ਲੱਖਾਂ ਦੀ ਤਾਦਾਦ ਵਿੱਚ ਇਕੱਠ ਹੋਣਾ, ਲੇਕਿਨ ਲੋਕ ਗਰਮੀ ਭੁੱਲ ਜਾਂਦੇ ਸਭ ਕੁਝ ਜਦੋਂ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਆਉਂਦਾ।
ਹੂੰ
ਔਰ ਲੋਕਾਂ ਦੇ ਵਿੱਚ ਸ਼ਰਧਾ ਭਾਵਨਾ ਬਹੁਤ ਹੈ।
ਹੂੰ
ਔਰ ਮੇਰੇ ਖਿਆਲ ਨਾਲ ਕੋਈ ਹੋਏਗਾ, ਕੋਈ ਮੌਕਾ ਨਹੀਂ ਛੱਡਦਾ ਵੀ ਦਰਗਾਹ 'ਤੇ ਆਉਣ ਦਾ ਜੀ।
ਤਾਂ ਕੀ ਸੁਨੇਹਾ ਦੇਣਾ ਚਾਹੋਗੇ ludhiana ਵਾਸੀਆਂ ਨੂੰ?
ਦੇਖੋ ਜੀ, ludhiana ਨਿਵਾਸੀਆਂ ਨੂੰ ਮੈਂ ਇਹੀ ਕਹੂੰਗਾ, ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਵਲੀਆਂ ਦਾ ਦਰਬਾਰ ਹੈ, ਬੜੀ ਉੱਚੀ ਸ਼ਾਨ ਹੈ ਮੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੀ, ਇਹ ਬਾਦਸ਼ਾਹ ਨੇ ਦੋ ਜਹਾਨ ਦੇ। ਤੇ ਇਸ ਕਰਕੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੇ ਮੇਲੇ ਤੇ ਆਓ ਔਰ ਦਾਤਾ ਜੀ ਨੂੰ ਨਮਨ ਕਰੋ, ਸਜਦਾ ਸਲਾਮ ਕਰੋ ਔਰ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਤੁਹਾਡੀ ਹਰ ਮੁਸ਼ਕਿਲ ਦਾ ਹੱਲ ਕਰਨਗੇ। ਔਰ ਇਹ ਸਾਡਾ ਜਿਹੜਾ ਇਹ ਜਿਹੜੇ ਸੱਭਿਆਚਾਰਕ ਜਿਹੜੇ ਹੈਗੇ ਨੇ, ਜਿਹੜੇ ਸੂਫੀ ਦਰਗਾਹਾਂ ਦੇ ਉੱਤੇ ਮੇਲੇ ਲੱਗਦੇ ਨੇ, ਇਹ ਸਾਡਾ ਆਪਸੀ ਭਾਈਚਾਰਾ ਪ੍ਰੇਮ ਦਾ ਪ੍ਰਤੀਕ ਹੈ ਕਿ ਹਰ ਧਰਮ ਦੇ ਲੋਕ ਇੱਥੇ ਨਤਮਸਤਕ ਹੁੰਦੇ ਨੇ।
ਅਹ ਸਾਡੀ ਸਾਰੀ ਟਾਈਮ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਇਹ ਮੇਲੇ ਲੱਗਦੇ ਰਹਿਣ ਤੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਰਹਿਣ।
ਠੀਕ ਹੈ ਜੀ, ਜੀ ਆਇਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਮਾਧਿਅਮ ਰਾਹੀਂ ਲੋਕ ਘਰੇ ਬਹਿ ਕੇ ਦਰਸ਼ਨ ਕਰਨਗੇ ਜੀ। ਜੈ ਦਾਤਿਆਂ ਦੀ।
ਸੋ ਦੋਸਤੋ, ਗੱਲਬਾਤ ਕੀਤੀ ਸਾਈਂ ਬਿੱਟੂ ਜੀ ਨਾਲ, ਜਿਨ੍ਹਾਂ ਦੱਸਿਆ ਕਿ ਹਰ ਸਾਲ ਇਸੇ ਤਰ੍ਹਾਂ ਹੀ ਮੇਲਾ ਭਰਵਾਂ ਲੱਗਦਾ ਹੈ ਤੇ ਲੋਕ ਗਰਮੀ ਸਰਦੀ ਕਿਸੇ ਚੀਜ਼ ਦੀ ਪਰਵਾਹ ਨਾ ਕੀਤੇ ਹੋਏ ਇੱਥੇ ਆ ਕੇ ਨਤਮਸਤਕ ਹੁੰਦੇ।